ਹਾਂਜੀ ਫਰੈਂਡਸ, ਅੱਜ ਦੀ ਵੀਡੀਓ 'ਚ ਆਪਾਂ ਦੇਖਾਂਗੇ ਜੀ, ਜੇਲ੍ਹ ਵਾਰਡਨ ਮੈਟਰ ਦੀਆਂ ਅਸਾਮੀਆਂ ਦਾ ਰਿਜ਼ਲਟ ਵੀ ਆ ਚੁੱਕਿਆ ਜੀ ਫਿਜ਼ੀਕਲ ਦਾ, ਤੇ ਦੂਸਰਾ ਕਾਉਂਸਲਿੰਗ ਸ਼ਡਿਊਲ ਵੀ ਜਾਰੀ ਹੋ ਚੁੱਕਿਆ। ਡਿਟੇਲ ਦੇ ਵਿੱਚ ਦੇਖਾਂਗੇ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਚਲੋ ਜੀ, ਸ਼ੁਰੂ ਕਰਦੇ ਵੀਡੀਓ। ਰਿਜ਼ਲਟ ਚੈੱਕ ਕਰਦੇ ਹਾਂ ਆਪਾਂ ਪਹਿਲਾਂ ਫਿਜ਼ੀਕਲ ਐਫੀਸ਼ੀਐਂਸੀ ਟੈਸਟ ਤੇ ਫਿਜ਼ੀਕਲ ਸਕਰੀਨਿੰਗ ਟੈਸਟ, ਜਿਹੜਾ ਇੱਕੀ ਬਾਰਾਂ ਤੇਈ ਤੋਂ ਤੇਈ ਬਾਰਾਂ ਦੋ ਹਜ਼ਾਰ ਤੇਈ ਐਟ ਮੋਹਾਲੀ ਹੋਇਆ ਸੀਗਾ ਜੀ। ਦੇਖੋ ਕਿੰਨੇ ਕੈਂਡੀਡੇਟ ਲਾਸਟ ਦੇ ਰਿਜ਼ਲਟ ਦਿੱਤਾ ਹੈ ਜੀ। Absent, absent, qualify, absent, not qualify, absent, absent, absent। Qualify ਬਹੁਤ ਘੱਟ ਦਿਖ ਰਹੀ ਹੈ, ਐਬਸੈਂਟ ਤੇ ਨੋਟ ਕੁਆਲੀਫਾਈਡ ਕੈਂਡੀਡੇਟ ਹੀ ਜ਼ਿਆਦਾ ਨੇ। ਠੀਕ ਹੈ ਜੀ। ਕੈਟਾਗਰੀ ਦਿੱਤੀ ਹੋਈ ਹੈ, ਜੈਂਡਰ ਦਿੱਤਾ ਹੋਇਆ। ਟੋਟਲ ਕੈਂਡੀਡੇਟ ਆਪਾਂ ਚੈੱਕ ਕਰਦੇ ਹਾਂ, ਕਿੰਨੇ ਕੈਂਡੀਡੇਟ ਦਾ ਜਿਹੜਾ ਰਿਜ਼ਲਟ ਹੈ ਅਨਾਉਂਸ ਕੀਤਾ ਗਿਆ। ਠੀਕ ਹੈ ਜੀ। I think coffee candidate absent ਰਹੇ ਨੇ, ਕਾਫੀ ਕੈਂਡੀਡੇਟ ਹੈਗੇ ਜਿਹੜੇ ਉਹ ਨੋਟ ਕੁਆਲੀਫਾਈਡ ਨੇ। ਕੁਆਲੀਫਾਈਡ ਕੈਂਡੀਡੇਟ ਕੁਛ ਕੁ ਦਿਖ ਰਹੇ ਆਪਾਂ ਨੂੰ। ਟੋਟਲ ਆਪਾਂ ਕੈਂਡੀਡੇਟ ਚੈੱਕ ਕਰਦੇ ਹਾਂ ਜੀ, ਕਿੰਨੇ ਕੈਂਡੀਡੇਟ ਨੇ, ਮਾਰਕ ਚੈੱਕ ਕਰਦੇ ਹਾਂ ਜੀ। ਚਲੋ ਲਾਸਟ ਤੱਕ ਆਪਾਂ ਚੱਲਾਂਗੇ। ਟੋਟਲ ਕਿੰਨੇ ਕੈਂਡੀਡੇਟ ਨੇਗੇ? ਦੇਖੋ ਜੀ, ਜਿਹੜਾ ਮਰਜ਼ੀ ਪੇਜ ਦੇਖ ਲਓ, absent, not qualified, absent, not qualified, absent, not qualified ਹੀ ਆ ਰਿਹਾ। ਠੀਕ ਹੈ ਜੀ। ਕੁਆਲੀਫਾਈਡ ਬਹੁਤ ਘੱਟ ਦਿਖ ਰਿਹਾ। ਦੇਖੋ, ਐਬਸੈਂਟ, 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 ਕੁਆਲੀਫਾਈਡ। ਦੇਖੋ, ਆ ਪੂਰੇ ਪੇਜ ਦੇ ਵਿੱਚ ਆਪਾਂ ਚੈੱਕ ਕਰਾਂਗੇ। ਇੱਕ qualified, not qualified, not qualified, ਦੋ ਕੁਆਲੀਫਾਈਡ, ਤਿੰਨ ਕੁਆਲੀਫਾਈਡ, ਚਾਰ ਕੁਆਲੀਫਾਈਡ, ਪੰਜ ਕੁਆਲੀਫਾਈਡ, ਛੇ ਕੁਆਲੀਫਾਈਡ, ਸੱਤ, ਸੱਤ ਕੁਆਲੀਫਾਈਡ ਕੈਂਡੀਡੇਟ, ਬਾਕੀ ਸਾਰੇ ਐਬਸੈਂਟ ਤੇ ਨੋਟ ਕੁਆਲੀਫਾਈਡ ਨੇ। ਠੀਕ ਹੈ ਜੀ। ਇਸ ਤਰ੍ਹਾਂ ਟੋਟਲ ਆਪਾਂ ਚੈੱਕ ਕੈਂਡੀਡੇਟ ਚੈੱਕ ਕਰਾਂਗੇ, ਕਿੰਨੇ ਕੈਂਡੀਡੇਟ ਨੇਗੇ ਜਿਨ੍ਹਾਂ ਦਾ ਨਾਮ ਹੈ ਜਿਹੜਾ ਇਸ ਲਿਸਟ ਦੇ ਵਿੱਚ ਜਾਰੀ ਕੀਤਾ ਗਿਆ ਹੈ। ਠੀਕ ਹੈ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿੰਨੇ ਵੀ ਕੈਂਡੀਡੇਟ ਨੇਗੇ ਉਹਨਾਂ ਸਾਰਿਆਂ ਤੱਕ ਇਹ ਵੀਡੀਓ ਪਹੁੰਚ ਸਕੇ। ਫੇਸਬੁੱਕ, ਟਵਿੱਟਰ, Instagram, thread ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ। ਪੀਡੀਐਫ ਫਾਈਲ ਲਈ ਟੈਲੀਗ੍ਰਾਮ ਚੈਨਲ ਦਾ ਲਿੰਕ ਵੀ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ। ਪਲੀਜ਼ ਕਮੈਂਟ ਜ਼ਰੂਰ ਕਰ ਦਿਓ, ਪੀਡੀਐਫ ਫਾਈਲ ਆਪਾਂ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਵਾ ਦਾਂਗੇ। ਕਲੀਅਰ ਹੈ ਜੀ। ਟੋਟਲ ਕੈਂਡੀਡੇਟ ਆਪਾਂ ਚੈੱਕ ਕਰ ਲੈਂਦੇ ਹਾਂ ਜੀ, ਕਿੰਨੇ ਕੈਂਡੀਡੇਟ ਨੇ। ਲਓ ਜੀ, ਉਨਤਾਲੀ ਸੌ ਚੁਰੰਜਾ ਕੈਂਡੀਡੇਟ ਨੇ ਜਿਨ੍ਹਾਂ ਦੇ ਇਸ ਲਿਸਟ ਦੇ ਵਿੱਚ ਨਾਮ ਆਏ ਨੇ। ਸੌਰੀ, ਹੁਣ ਕਾਫੀ ਕੈਂਡੀਡੇਟ ਨੇਗੇ ਜਿਹੜੇ ਉਹ ਐਬਸੈਂਟ ਤੇ ਨੋਟ ਨੋਟ ਕੁਆਲੀਫਾਈਡ ਨੇ, ਕੁਝ ਕੈਂਡੀਡੇਟ ਨੇ ਜਿਹੜੇ ਕੁਆਲੀਫਾਈਡ ਨੇ। ਕਲੀਅਰ ਹੈ ਜੀ। ਦੂਸਰੀ ਆਪਾਂ ਹੁਣ ਚੱਲਦੇ ਹਾਂ ਡੇਟਸ ਵੱਲ ਕਾਉਂਸਲਿੰਗ ਦੀਆਂ, ਕਦੋਂ ਕਦੋਂ ਡੇਟਸ ਨੇਗੀਆਂ, ਕਿੰਨਾ ਕਿੰਨਾ ਕੈਂਡੀਡੇਟ ਨੂੰ ਬੁਲਾਇਆ ਗਿਆ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ info about all government job channel ਦੇ ਹੋਮ ਪੇਜ ਤੇ ਆਪਣਾ ਚੈਨਲ ਹੈ info about all tech, technical video ਲਈ, ਉਹਨੂੰ ਵੀ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ। Instagram ਤੇ WhatsApp channel ਤੇ ਕਾਫੀ ਕੈਂਡੀਡੇਟ ਰਹਿੰਦੇ ਨੇ ਜੁਆਇਨ ਕਰਨ ਤੋਂ, ਪਲੀਜ਼ ਉਹ ਸਾਰੇ ਜੁਆਇਨ ਕਰ ਲਓ। ਚਲੋ ਜੀ, ਆਪਾਂ ਦੂਸਰੀ ਲਿਸਟ ਦੇਖਦੇ ਹਾਂ। ਕਾਉਂਸਲਿੰਗ ਸ਼ਡਿਊਲ ਦੀ ਗੱਲ ਕਰਦੇ ਹਾਂ ਜੀ। ਇੱਕ ਇੱਕ ਦੋ ਹਜ਼ਾਰ ਚੌਵੀ ਤੋਂ ਲੈ ਕੇ ਦੋ ਇੱਕ ਦੋ ਹਜ਼ਾਰ ਚੌਵੀ ਤੱਕ ਜਲ ਸਰੋਤ ਭਵਨ, ਸੈਕਟਰ ਅਠਾਹਠ, ਐਸਏਐਸ ਨਗਰ, ਮੋਹਾਲੀ ਵਿਖੇ ਸੱਦਿਆ ਗਿਆ ਜੀ। ਕਾਉਂਸਲਿੰਗ ਸ਼ਡਿਊਲ ਹੈ ਜਿਹੜਾ ਉਹ ਆਪਾਂ ਅੱਗੇ ਡਿਟੇਲ ਦੇ ਵਿੱਚ ਦੇਖਾਂਗੇ। ਸਾਰੇ ਕੈਂਡੀਡੇਟ ਨੂੰ ਰਿਕੁਐਸਟ ਹੈ, ਪਲੀਜ਼ ਆਪਦੇ ਜਿੰਨੇ ਡਾਕੂਮੈਂਟ ਨੇ ਸਾਰੇ ਚੰਗੀ ਤਰ੍ਹਾਂ ਕੰਪਲੀਟ ਕਰਕੇ ਰੱਖ ਕੇ ਜਾਇਓ ਤਾਂ ਕਿ ਕੋਈ ਵੀ ਜਿਹੜੀ ਦਿੱਕਤ ਹੈ ਉਸ ਦਾ ਸਾਹਮਣਾ ਨਾ ਕਰਨਾ ਪਵੇ। ਠੀਕ ਹੈ ਜੀ। ਕਾਉਂਸਲਿੰਗ ਸਮੇਂ ਹਾਜ਼ਰ ਹੋਣ ਵਾਲੇ ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਲੜੀ ਨੰਬਰ ਤਿੰਨ ਵਿੱਚ ਦਰਜ ਸ਼ਰਤਾਂ ਅਨੁਸਾਰ ਹੀ ਆਪਣੇ ਵਿੱਦਿਅਕ ਦਸਤਾਵੇਜ਼, ਰਾਖਵਾਂਕਰਨ ਨਾਲ ਸੰਬੰਧਿਤ ਦਸਤਾਵੇਜ਼, ਪਹਿਚਾਣ ਪੱਤਰ ਅਤੇ ਹੋਰ ਲੋੜੀਂਦੇ ਦਸਤਾਵੇਜ਼ ਹੈ ਜਿਹੜੇ ਉਹ ਹਰ ਤਰ੍ਹਾਂ ਨਾਲ ਮੁਕੰਮਲ ਕਰਕੇ ਕਾਉਂਸਲਿੰਗ ਤੇ ਤੁਸੀਂ ਪਹੁੰਚਣਾ ਹੈ, ਤਾਂ ਕਿ ਕੋਈ ਵੀ ਮੁਸ਼ਕਿਲ ਹੈ ਜਿਹੜੀ ਨਾ ਆਵੇ। ਕਲੀਅਰ ਹੈ ਜੀ? ਅਨੈਕਸ਼ਰ ਏ, ਅਨੈਕਸ਼ਰ ਬੀ ਹੈ ਜਿਹੜਾ ਉਹ ਚੰਗੀ ਤਰ੍ਹਾਂ ਭਰਨਾ। ਆਪਾਂ ਅੱਗੇ ਦੇਖਾਂਗੇ ਅਨੈਕਸ਼ਰ ਏ ਤੇ ਅਨੈਕਸ਼ਰ ਬੀ ਨੂੰ। ਠੀਕ ਹੈ ਜੀ। ਕਾਉਂਸਲਿੰਗ ਸਮੇਂ ਤੁਸੀਂ ਸਾਰੇ ਜਿਹੜੇ ਡਾਕੂਮੈਂਟ ਨੇ ਆਪਦੇ, ਉਹ ਫਾਈਲ ਕਵਰ ਦੇ ਵਿੱਚ ਲੈ ਕੇ ਜਾਣੇ, ਪਲਾਸਟਿਕ ਫੋਲਡਰ 'ਚ ਨਹੀਂ ਲੈ ਕੇ ਜਾਣੇ। ਸਵੈ ਤਸਦੀਕਸ਼ੁਦਾ ਜਿਹੜੀਆਂ ਫੋਟੋ ਕਾਪੀਆਂ ਨੇ, ਉਹਨਾਂ ਦੀਆਂ ਨਾਲ ਰੱਖਣੀਆਂ ਨੇਗੀਆਂ ਟੈਗ ਕਰਕੇ। ਜਨਮ ਮਿਤੀ ਦਾ ਸਬੂਤ, ਦਸਵੀਂ ਦਾ ਪੰਜਾਬੀ, ਮੈਟ੍ਰਿਕ ਦਾ ਸਬੂਤ, ਵਿੱਦਿਅਕ ਯੋਗਤਾ ਦੇ ਸਾਰੇ ਸਰਟੀਫਿਕੇਟ, ਆਨਲਾਈਨ ਅਪਲਾਈ ਕਰਨ ਵਾਲੇ ਫਾਰਮ, ਐਪਲੀਕੇਸ਼ਨ ਫਾਰਮ, ਠੀਕ ਹੈ, ਰੰਗਦਾਰ ਪਾਸਪੋਰਟ ਸਾਈਜ਼ ਫੋਟੋਆਂ, ਸ਼ਨਾਖਤੀ ਵਜੋਂ ਪੈਨ ਕਾਰਡ ਜਾਂ ਆਧਾਰ ਕਾਰਡ ਕੋਈ ਇੱਕ ਪ੍ਰੂਫ, ਰਾਖਵੀਆਂ ਸ਼੍ਰੇਣੀਆਂ ਦੇ ਜਿਸ ਸੰਬੰਧਿਤ ਤੁਹਾਡੇ ਜਿਹੜੇ ਡਾਕੂਮੈਂਟਸ ਨੇਗੇ, ਰਿਜ਼ਰਵੇਸ਼ਨ ਸਰਟੀਫਿਕੇਟ ਨੇਗੇ, ਉਹ ਸਾਰੇ, ਜੇ ਇਹ ਜਿਹੜੀ ਵੀ ਕੈਟਾਗਰੀ ਨਾਲ ਸੰਬੰਧਿਤ ਹੋ ਤੁਸੀਂ। ਕਲੀਅਰ ਹੈ ਜੀ? ਹੁਣ ਅੱਗੇ ਆਪਾਂ ਗੱਲ ਕਰਦੇ ਹਾਂ ਅਨੈਕਸ਼ਰ ਏ, ਅਨੈਕਸ਼ਰ ਬੀ ਦੀ। ਇਹ ਵਾਲਾ ਅਨੈਕਸ਼ਰ ਏ ਹੈ ਜਿਹੜਾ ਜੀ, ਧਿਆਨ ਨਾਲ ਤੁਸੀਂ ਭਰ ਕੇ ਲੈ ਕੇ ਜਾਣਾ। ਜੇ ਕੁਝ ਨਹੀਂ ਸਮਝ ਲੱਗਿਆ ਤਾਂ ਪਲੀਜ਼ ਕਮੈਂਟ ਜ਼ਰੂਰ ਕਰ ਦਿਓ। ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦੇਂਗੇ, ਲਿੰਕ ਨੀਚੇ ਵੀਡੀਓ ਡਿਸਕ੍ਰਿਪਸ਼ਨ 'ਚ ਹੈ, ਪਲੀਜ਼ ਕਮੈਂਟ ਜ਼ਰੂਰ ਕਰ ਦਿਓ। ਠੀਕ ਹੈ ਜੀ। ਅਨੈਕਸ਼ਰ ਏ ਨੂੰ ਧਿਆਨ ਨਾਲ ਭਰਨਾ ਹੈ, ਇਸ ਦੇ ਵਿੱਚ ਕੋਈ ਗਲਤੀ ਨਹੀਂ ਹੋਣੀ ਚਾਹੀਦੀ। ਅਨੈਕਸ਼ਰ ਬੀ ਨੂੰ ਧਿਆਨ ਨਾਲ ਭਰ ਲਿਓ, ਇਹਦੇ ਵਿੱਚ ਵੀ ਕੁਝ ਕੋਈ ਗਲਤੀ ਹੋਣੀ ਨਹੀਂ ਚਾਹੀਦੀ। ਕਲੀਅਰ ਹੈ ਜੀ? ਅਨੁਲਗ ਏ, ਠੀਕ ਹੈ, ਏ ਵਾਲੇ ਕੈਂਡੀਡੇਟ ਨੇਗੇ ਜਿਨ੍ਹਾਂ ਨੂੰ ਬੁਲਾਇਆ ਗਿਆ। ਹੁਣ ਆਪਾਂ ਕੈਂਡੀਡੇਟ ਦੇਖ ਲੈਂਦੇ ਹਾਂ ਟੋਟਲ ਕਿਹੜੇ ਕਿਹੜੇ ਕੈਂਡੀਡੇਟ। ਇਸ ਲਈ ਕਹਿੰਦੇ ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ, ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਤਾਂ ਕਿ ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਮਿਸ ਨਾ ਹੋਵੇ। ਠੀਕ ਹੈ ਜੀ। ਟੋਟਲ ਆਪਾਂ ਕੈਂਡੀਡੇਟ ਚੈੱਕ ਕਰ ਲੈਂਦੇ ਆ ਵੀ ਕਿੰਨੇ ਕੈਂਡੀਡੇਟ ਨੇਗੇ ਜਿਹੜੇ ਬੁਲਾਏ ਗਏ ਆ। ਠੀਕ ਹੈ ਜੀ। ਕਮੇਟੀ ਨੰਬਰ ਏ ਹੈ, date and time of counselling ਹੈ ਜਿਹੜਾ ਸੈਕਿੰਡ ਲਾਸਟ ਕਾਲਮ ਦੇ ਵਿੱਚ ਹੈ, ਇੱਕ ਇੱਕ ਦੋ ਹਜ਼ਾਰ ਚੌਵੀ ਨੂੰ ਸਵੇਰੇ ਦਸ ਵਜੇ ਬੁਲਾਇਆ ਗਿਆ, ਨਵੇਂ ਸਾਲ ਵਾਲੇ ਦਿਨ। ਕਲੀਅਰ ਹੈ ਜੀ? ਤਾਂ ਹੈਪੀ ਨਿਊ ਇਅਰ ਜੀ ਸਾਰਿਆਂ ਸਾਰਿਆਂ ਨੂੰ, ਜਿਹੜੇ ਕੈਂਡੀਡੇਟ ਨੇ ਨਵੇਂ ਸਾਲ ਤੇ ਕਾਉਂਸਲਿੰਗ ਤੇ ਜਾ ਰਹੇ ਆ। ਠੀਕ ਹੈ ਜੀ। ਹੁਣ ਆਪਾਂ ਟੋਟਲ ਚੈੱਕ ਕਰ ਲੈਂਦੇ ਆ ਵੀ ਕਿੰਨੇ ਕੈਂਡੀਡੇਟ ਨੇਗੇ ਜਿਹੜੇ। ਦੇਖੋ, ਇੱਕ ਦੋ ਦਿਨਾਂ 'ਚ ਹੀ ਇਹਨਾਂ ਨੇ ਨਿਬੇੜ ਦੇਣੇ ਨੇ, ਕੋਈ ਬਹੁਤੇ ਕੈਂਡੀਡੇਟ ਹੈ ਨਹੀਂਗੇ ਇਹਦੇ 'ਚ। ਇੱਕ ਵਾਰ ਆਪਾਂ ਚੈੱਕ ਜ਼ਰੂਰ ਕਰ ਲੈਂਦੇ ਆ। ਠੀਕ ਹੈ ਜੀ। ਕਮੇਟੀਆਂ ਨੇਗੀਆਂ ਜਿਹੜੀਆਂ ਦੋ, ਤਿੰਨ, ਚਾਰ, ਪੰਜ, ਛੇ, ਠੀਕ ਹੈ ਜੀ, ਸੱਤ, ਅੱਠ, ਟੋਟਲ ਅੱਠ, ਨੌ, ਠੀਕ ਹੈ ਜੀ, ਟੋਟਲ ਨੌ ਕਮੇਟੀ, ਨੌ, ਦਸ, I think ਦਸ ਕਮੇਟੀਆਂ ਬਣੀਆਂ ਨੇ। ਅੱਠ ਸੌ ਪਚੱਤਰ ਕੈਂਡੀਡੇਟ ਨੇਗੇ ਜਿਹੜੇ ਕੁਆਲੀਫਾਈ ਕਰ ਪਏ ਨੇ ਸਾਰੀਆਂ ਕੈਟਾਗਰੀ ਦੇ। ਕਲੀਅਰ ਹੈ ਜੀ? ਕੈਟਾਗਰੀ ਵਾਈਜ਼ ਪੀਡੀਐਫ ਫਾਈਲ ਹੈ ਜਿਹੜੀ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦਾਂਗੇ। ਵਾਰ-ਵਾਰ ਤਾਂ ਕਹਿੰਦੇ ਰਹਿੰਦੇ ਆ ਤਾਂ ਕਿ ਕਾਫੀ ਕੈਂਡੀਡੇਟ ਰਹਿ ਜਾਂਦੇ ਨੇ। WhatsApp channel ਕਾਫੀ ਕੈਂਡੀਡੇਟ ਨੇ ਜੁਆਇਨ ਨਹੀਂ ਕੀਤਾ ਹੋਇਆ, ਤਾਂ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ, ਪਲੀਜ਼ ਜੁਆਇਨ ਜ਼ਰੂਰ ਕਰ ਲਿਓ। ਹੋਰ ਅਪਡੇਟ ਨਾਲ ਜਲਦ ਹੀ ਹਾਜ਼ਰ ਹੋਵਾਂਗੇ ਜੀ। ਤਦ ਤੱਕ ਲਈ be safe, stay connected. Video ਨੂੰ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ ਜੀ। Bye bye.